Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਸਵਾਗਤ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲਬਾਤ ਕਰਨ ਵਾਲੇ ਹਾਂ ਕਿ ਕਿਵੇਂ ਬਾਬਾ ਦੀਪ ਸਿੰਘ ਜੀ ਜਿਸ ਕਿਸੇ ਦੇ ਵੀ ਕੋਈ ਕੰਮ ਅੜੇ ਹੁੰਦੇ ਹਨ, ਕਿਵੇਂ ਉਹ ਸਾਰੇ ਹੀ ਕਾਰਜ ਰਾਸ ਕਰ ਦਿੰਦੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਤੁਹਾਡੇ ਵੀ ਸਾਰੇ ਕਾਰਜ ਰਾਸ ਕਰ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਕਹਿੰਦੇ ਹਨ ਕਿ ਸਾਡੇ ਕੰਮ ਨਹੀਂ ਬਣਦੇ, ਤੇ ਜੇਕਰ ਬਣਦੇ ਵੀ ਹਨ ਤਾਂ ਬਣਦੇ ਬਣਦੇ ਰਹਿ ਜਾਂਦੇ ਹਨ, ਭਾਵ ਕਿ ਅੜ ਜਾਂਦੇ ਹਨ। ਸੋ ਤੁਸੀਂ ਸਾਧ ਸੰਗਤ ਜੀ ਸਾਡੀ ਅੱਜ ਦੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣ ਲਿਓ, ਤਾਂ ਕਿ ਤੁਹਾਡੇ ਵੀ ਸਾਰਿਆਂ ਦੀਆਂ ਪਰੇਸ਼ਾਨੀਆਂ ਦਾ ਹੱਲ ਹੋ ਜਾਵੇ, ਤੁਹਾਨੂੰ ਆਪਣੇ ਪ੍ਰਸ਼ਨ ਦਾ ਜਵਾਬ ਮਿਲ ਜਾਵੇਗਾ। ਸਾਧ ਸੰਗਤ ਜੀ, ਅੱਜ ਆਪਾਂ ਆਪਣੀ ਇਸ ਵੀਡੀਓ ਦੇ ਵਿੱਚ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਕਰਨ ਵਾਲੇ ਹਾਂ। ਵੈਸੇ ਤਾਂ ਉਹਨਾਂ ਦੀ ਜਿੰਨੀ ਵਡਿਆਈ ਕੀਤੀ ਜਾਵੇ ਓਨੀ ਹੀ ਥੋੜੀ ਹੈ। ਜੇਕਰ ਕੋਈ ਬਾਬਾ ਦੀਪ ਸਿੰਘ ਜੀ ਦਾ ਨਾਮ ਸੱਚੇ ਮਨੋਂ ਜਪ ਲੈਂਦਾ ਹੈ ਤਾਂ ਉਹ ਉਹਨਾਂ ਤੇ ਕਿਰਪਾ ਕਰ ਦਿੰਦੇ ਹਨ। ਇਹ ਸਾਰੀ ਗੱਲਬਾਤ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਧ ਸੰਗਤ ਜੀ, ਅੱਜ ਤੁਹਾਨੂੰ ਇੱਕ ਗੁਰਸਿੱਖ ਦੇ ਨਾਲ ਜੋ ਕਰਾਮਾਤ ਵਾਪਰੀ ਉਸ ਬਾਰੇ ਦੱਸਦੇ ਹਾਂ। ਇੱਕ ਗੁਰਸਿੱਖ ਸੀ ਜੋ ਕਿ ਸਿੱਖੀ ਦੇ ਵਿੱਚ ਪੂਰਾ ਸੀ। ਉਹ ਰੋਜ਼ਾਨਾ ਗੁਰਦੁਆਰਾ ਸਾਹਿਬ ਵੀ ਜਾਇਆ ਕਰਦਾ ਸੀ ਅਤੇ ਰੋਜ਼ nitnem ਕਰਦਾ ਸੀ, ਪਰ ਪਰਿਵਾਰ ਉਸ ਨੂੰ ਚੰਗਾ ਨਹੀਂ ਸੀ ਚਾਹੁੰਦਾ। ਉਸ ਦੇ ਦੂਜੇ ਭਰਾ ਉਸ ਨਾਲ ਬਹੁਤ ਵਿਤਕਰਾ ਕਰਦੇ ਸਨ। ਉਸ ਦੇ ਮਾਤਾ-ਪਿਤਾ ਵੀ ਉਸ ਨਾਲ ਬਹੁਤ ਨਫ਼ਰਤ ਕਰਦੇ ਸਨ। ਉਸ ਨੂੰ ਅਤੇ ਉਸ ਦੀ ਪਤਨੀ ਨੂੰ ਹਮੇਸ਼ਾ ਹੀ ਈਰਖਾ ਦੀ ਨਜ਼ਰ ਨਾਲ ਦੇਖਦੇ ਸਨ। ਉਹ ਗੁਰਸਿੱਖ ਵੀਰ ਦੱਸਦਾ ਹੈ ਕਿ ਜਦੋਂ ਮੈਂ ਕੰਮ ਤੇ ਚਲਿਆ ਜਾਂਦਾ ਸੀ ਤਾਂ ਉਹ ਮੇਰੀ ਪਤਨੀ ਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦੇ ਸਨ ਤੇ ਡੰਗਰਾਂ ਦੇ ਥੱਲੇ ਪਏ ਗੋਹੇ ਵਿੱਚ ਵੀ ਕਈ ਵਾਰ ਸੁੱਟ ਦਿੰਦੇ ਸਨ। ਜਦੋਂ ਮੈਂ ਘਰ ਆਉਂਦਾ ਤਾਂ ਇਹ ਸਭ ਕੁਝ ਦੇਖ ਕੇ ਮੇਰਾ ਮਨ ਬਹੁਤ ਦੁਖੀ ਹੋ ਜਾਂਦਾ, ਕਿਉਂਕਿ ਉਸ ਦੀ ਪਤਨੀ ਥੋੜੀ ਜਿਹੀ ਭਲੀ ਮਾਨਸ ਸੀ, ਪਰ ਉਸ ਦੀ ਭਲੀ ਮਾਨਸੀ ਦਾ ਉਹ ਫਾਇਦਾ ਚੁੱਕਦੇ ਸਨ। ਉਹ ਦੱਸਦਾ ਹੈ ਕਿ ਮੇਰਾ ਉੱਥੇ ਰਹਿਣਾ ਬਹੁਤ ਮੁਸ਼ਕਿਲ ਹੋ ਗਿਆ ਸੀ ਅਤੇ ਮੈਂ ਆਪਣੇ ਪਰਿਵਾਰਿਕ ਮੈਂਬਰਾਂ ਤੋਂ, ਆਪਣੇ ਮਾਂ-ਬਾਪ ਤੋਂ ਬਹੁਤ ਦੁਖੀ ਹੋ ਗਿਆ ਸੀ ਤੇ ਮੈਂ ਦੁਖੀ ਹੋ ਕੇ ਘਰ ਛੱਡ ਕੇ ਉਹ ਪਿੰਡ ਹੀ ਛੱਡਤਾ ਤੇ amritsar ਵਿਖੇ ਆ ਗਿਆ। ਉਹ ਦੱਸਦਾ ਹੈ ਕਿ ਮੈਂ ਉੱਥੇ ਰਾਜ ਮਿਸਤਰੀ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਮੈਂ ਇਹ ਕੰਮ ਪਹਿਲਾਂ ਵੀ ਪਿੰਡ ਵਿੱਚ ਕਰਿਆ ਕਰਦਾ ਸੀ। ਫਿਰ ਮੈਂ ਗੁਮਟਾਲੇ ਇੱਕ ਸੇਠ ਦੇ ਨਾਲ ਰਾਜ ਮਿਸਤਰੀ ਦਾ ਕੰਮ ਸ਼ੁਰੂ ਕਰ ਦਿੱਤਾ। ਉਹ ਸੇਠ ਬਾਬਾ ਦੀਪ ਸਿੰਘ ਜੀ ਤੇ ਬਹੁਤ ਸ਼ਰਧਾ ਰੱਖਦਾ ਸੀ। ਜਦੋਂ ਮੈਂ ਉਸ ਨੂੰ ਆਪਣੇ ਬਾਰੇ ਦੱਸਿਆ ਤਾਂ ਉਹ ਸੇਠ ਨੇ ਕਿਹਾ, ਤੂੰ ਫਿਕਰ ਨਾ ਕਰ, ਬਾਬਾ ਦੀਪ ਸਿੰਘ ਜੀ ਸਭ ਠੀਕ ਕਰ ਦੇਣਗੇ। ਤੂੰ ਰੋਜ਼ ਸ਼ਹੀਦਾਂ ਸਾਹਿਬ ਉਸ ਦਰ ਤੇ ਹਾਜ਼ਰੀ ਭਰ ਕੇ ਆਇਆ ਕਰ। ਉਹ ਸੇਠ ਵੀ ਰੋਜ਼ਾਨਾ ਸ਼ਹੀਦਾਂ ਸਾਹਿਬ ਬਾਬਾ ਜੀ ਦੇ ਦਰ ਤੇ ਹਾਜ਼ਰੀ ਭਰਨ ਜਾਂਦਾ ਸੀ। ਇਸ ਤਰ੍ਹਾਂ ਬਾਬਾ ਜੀ ਦੇ ਦਰ ਤੇ ਹਾਜ਼ਰੀ ਭਰਨੀ ਸ਼ੁਰੂ ਕਰ ਦਿੱਤੀ ਉਸ ਸਿੱਖ ਨੇ ਵੀ। ਜਿੱਥੇ ਵੀ ਕਿਤੇ ਕਥਾ ਕੀਰਤਨ ਚੱਲਦਾ ਹੁੰਦਾ ਸੀ, ਉਹ ਉੱਥੇ ਹਾਜ਼ਰੀ ਭਰਨ ਜਾਂਦਾ ਸੀ। ਬਾਣੀ ਪੜ੍ਹਨੀ ਉਸਨੇ ਕਦੀ ਨਹੀਂ ਛੱਡੀ। ਪਰਿਵਾਰਿਕ ਮੈਂਬਰਾਂ ਨੇ ਕਿਸੇ ਨੇ ਵੀ ਉਸ ਦੀ ਸਾਰ ਨਹੀਂ ਲਈ। ਭੈਣ ਭਰਾ, ਸਾਕ ਸੰਬੰਧੀ ਸਭ ਮਤਲਬ ਦੇ ਰਿਸ਼ਤੇ ਹਨ। ਇਹ ਭੈਣ ਭਰਾ ਓਨੀ ਦੇਰ ਹੀ ਆਪਣੇ ਨਾਲ ਹਨ ਜਿੰਨੀ ਦੇਰ ਆਪਣੀ ਜੇਬ ਵਿੱਚ ਪੈਸੇ ਹਨ। ਜਦੋਂ ਜੇਬ ਖਾਲੀ ਹੋ ਜਾਂਦੀ ਹੈ ਤਾਂ ਉਹ ਵੀ ਸਾਥ ਛੱਡ ਜਾਂਦੇ ਹਨ। ਉਸਨੇ ਦਿਨ ਰਾਤ ਮਿਹਨਤ ਕੀਤੀ ਤੇ ਬਾਣੀ ਵੀ ਪੜ੍ਹਨੀ ਨਹੀਂ ਛੱਡੀ। ਉਹ ਹਰ ਵੇਲੇ ਨਾਮ ਹੀ ਜਪਦਾ ਰਹਿੰਦਾ। ਉਹ ਕਹਿੰਦਾ ਕਿ ਮੈਂ ਕਿਰਾਏ ਦੇ ਮਕਾਨ ਵਿੱਚ ਰਹਿਣ ਲੱਗ ਪਿਆ ਸੀ ਅਤੇ ਬਾਣੀ ਦਾ ਚੁਪਹਿਰਾ ਵੀ ਮੈਂ ਵਧਾ ਲਿਆ ਸੀ। ਘਰ ਵਿੱਚ ਹੀ ਜਦੋਂ ਕੋਈ ਕੰਮ ਕਰਨਾ, ਮੈਂ ਬਸ ਪਾਠ ਹੀ ਕਰਦੇ ਰਹਿਣਾ ਤੇ ਮੇਰੀ ਇੱਛਾ ਸੀ ਕਿ ਮੇਰਾ ਆਪਣਾ ਘਰ ਹੋਵੇ। ਉਹ ਕਹਿੰਦਾ ਕਿ ਮੈਂ ਇੱਕ ਦਿਨ ਬਾਬਾ ਜੀ ਅੱਗੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰਾ ਆਪਣਾ ਘਰ ਬਣ ਜਾਵੇ। ਉਹ ਤਾਂ ਮੈਂ ਛੱਡ ਕੇ ਆ ਗਿਆ ਹਾਂ ਜਿਹੜਾ ਮੇਰਾ ਘਰ ਸੀ। ਹੁਣ ਮੈਂ ਕਿਰਾਏ ਦੇ ਮਕਾਨ ਵਿੱਚ ਰਹਿ ਰਿਹਾ ਹਾਂ, ਪਰ ਮੇਰਾ ਆਪਣਾ ਘਰ ਵੀ ਕਦੇ ਬਣੇਗਾ ਜਾਂ ਨਹੀਂ? ਮੇਰੇ ਸਿਰ ਤੇ ਵੀ ਕਦੇ ਆਪਣੀ ਛੱਤ ਹੋਵੇਗੀ? ਹੁਣ ਤਾਂ ਰਿਸ਼ਤੇਦਾਰਾਂ ਨੇ ਵੀ ਗੱਲਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ ਕਿ ਘਰੋਂ ਤਾਂ ਨਿਕਲਿਆ ਸੀ ਬੜੀ ਠਾਠ ਨਾਲ, ਪਰ ਹੁਣ ਤੱਕ ਕਿਰਾਏ ਦੇ ਮਕਾਨਾਂ ਵਿੱਚ ਧੱਕੇ ਖਾ ਰਿਹਾ ਹੈ ਤੇ ਇਹਨਾਂ ਨੇ ਏਦਾਂ ਹੀ ਕਿਰਾਏ ਦੇ ਮਕਾਨ ਵਿੱਚ ਧੱਕੇ ਖਾਣੇ ਹਨ। ਇਸ ਦਾ ਆਪਣਾ ਕਦੇ ਵੀ ਘਰ ਨਹੀਂ ਬਣਨਾ। ਘਰ ਬਣਾਉਣੇ ਕਿਤੇ ਸੌਖੇ ਪਏ ਹਨ। ਉਹ ਕਹਿੰਦਾ ਕਿ ਮੈਂ ਇਹ ਅਰਦਾਸ ਕਰਕੇ ਘਰੋਂ ਕੰਮ ਤੋਂ ਚੱਲਿਆ ਗਿਆ ਤੇ ਉਹ ਸੇਠ ਮੈਨੂੰ ਕਹਿੰਦਾ ਕਿ ਮੇਰੇ ਕੋਲ ਇੱਕ ਪਲਾਟ ਖਾਲੀ ਪਿਆ ਹੈ, ਜੇ ਤੂੰ ਆਪਣਾ ਮਕਾਨ ਬਣਾਉਣਾ ਚਾਹੁੰਦਾ ਹੈ ਤਾਂ ਬਣਾ ਲੈ। ਉਹ ਸੇਠ ਦਾ ਪਰਿਵਾਰ ਬਾਹਰਲੇ ਮੁਲਕ ਵਿੱਚ ਸੀ। ਉਹ ਸੇਠ ਇੱਥੇ ਰਹਿ ਕੇ ਪਲਾਟ ਵੇਚਦਾ ਰਹਿੰਦਾ ਸੀ।
ਇਸ ਤਰ੍ਹਾਂ ਉਹ ਇੱਧਰ ਰਹਿ ਕੇ ਆਪਣਾ ਕਾਰੋਬਾਰ ਬਹੁਤ ਵਧੀਆ ਚਲਾ ਰਿਹਾ ਸੀ। ਉਹ ਬਹੁਤ ਅਮੀਰ ਬੰਦਾ ਸੀ ਤੇ ਉਸਨੇ ਮੈਨੂੰ ਕਿਹਾ ਕਿ ਮੇਰੇ ਕੋਲ ਇੱਕ ਪਲਾਟ ਛੋਟਾ ਜਿਹਾ ਖਾਲੀ ਹੈ, ਜੇਕਰ ਤੂੰ ਮਕਾਨ ਬਣਾਉਣਾ ਹੈ ਤਾਂ ਬਣਾ ਲੈ। ਤਾਂ ਗੁਰਸਿੱਖ ਕਹਿੰਦਾ, ਮੇਰੇ ਕੋਲ ਕੋਈ ਪੈਸਾ ਨਹੀਂ, ਮੈਂ ਤਾਂ ਰੋਟੀ ਦਾ ਗੁਜ਼ਾਰਾ ਮਸਾਂ ਚਲਾਉਂਦਾ ਹਾਂ, ਮੇਰਾ ਤਾਂ ਮਕਾਨ ਦਾ ਕਿਰਾਇਆ ਵੀ ਅੜ ਜਾਂਦਾ ਹੈ, ਮੈਂ ਸ਼ਹਿਰ ਵਿੱਚ ਕਿੱਥੋਂ ਪਲਾਟ ਲੈ ਸਕਦਾ ਹਾਂ। ਉਹ ਕਹਿੰਦਾ ਕਿ ਦੂਜੇ ਦਿਨ ਫਿਰ ਮੈਨੂੰ ਸੇਠ ਨੇ ਪੁੱਛਿਆ ਕਿ ਸਿੱਖਾ, ਕੀ ਸਲਾਹ ਹੈ ਤੇਰੀ, ਤੂੰ ਪਲਾਟ ਲੈਣਾ ਹੈ ਜਾਂ ਨਹੀਂ? ਉਹ ਗੁਰਸਿੱਖ ਕਹਿੰਦਾ, ਮੈਂ ਫਿਰ ਆਖਿਆ, ਮੈਂ ਪਲਾਟ ਕਿਵੇਂ ਲੈ ਸਕਦਾ ਜੀ, ਮੇਰੇ ਕੋਲ ਪੈਸੇ ਨਹੀਂ ਹਨ। ਪਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਐਸੀ ਕਲਾ ਵਰਤੀ ਕਿ ਉਹ ਸੇਠ ਕਹਿੰਦਾ, ਸਿੱਖਾ, ਤੇਰੇ ਕੋਲ ਪੈਸੇ ਕਿਸਨੇ ਮੰਗੇ ਹਨ? ਪੈਸਿਆਂ ਦੀ ਤਾਂ ਮੈਂ ਗੱਲ ਹੀ ਨਹੀਂ ਕੀਤੀ। ਮੈਂ ਕਿਹਾ ਪਲਾਟ ਖਾਲੀ ਪਿਆ, ਤੂੰ ਘਰ ਬਣਾ ਲੈ, ਜਦੋਂ ਤੇਰੇ ਕੋਲ ਪੈਸੇ ਹੋਣਗੇ ਤੂੰ ਉਦੋਂ ਮੈਨੂੰ ਵਾਪਸ ਦੇ ਦੇਵੀਂ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਉਹ ਪਲਾਟ ਮੈਨੂੰ ਮਿਲ ਗਿਆ। ਉਸ ਸੇਠ ਨੇ ਮੇਰੇ ਨਾਮ ਤੇ ਰਜਿਸਟਰੀ ਕਰਵਾ ਦਿੱਤੀ। ਮੈਂ ਥੋੜਾ ਬਹੁਤ ਹੀ ਕਮੇਟੀ ਪਾਈ ਸੀ, ਥੋੜੀ ਬਹੁਤ ਹੀ ਸਗੀਆਂ ਸੰਬੰਧੀਆਂ ਕੋਲੋਂ ਕੁਝ ਪੈਸੇ ਫੜੇ ਅਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਮੈਂ ਆਪਣਾ ਘਰ ਬਣਾ ਲਿਆ। ਬਾਬਾ ਜੀ ਦੀ ਕਿਰਪਾ ਦੇ ਨਾਲ ਮੇਰਾ ਹੁਣ ਕੰਮ ਵੀ ਸਹੀ ਬਹੁਤ ਵਧੀਆ ਚੱਲਦਾ ਹੈ। ਉਹ ਕਹਿੰਦਾ ਕਿ ਮੈਂ ਬਾਬਾ ਜੀ ਦੇ ਦਰ ਤੇ ਰੋਜ਼ ਹਾਜ਼ਰੀ ਭਰਨ ਜਾਂਦਾ ਸੀ। ਉਹ ਕਹਿੰਦਾ ਜੇ ਕਈ ਵਾਰ ਕੋਈ ਕੰਮ ਪੈਣ ਕਰਕੇ ਨਹੀਂ ਵੀ ਜਾ ਹੁੰਦਾ ਤਾਂ ਐਤਵਾਰ ਨੂੰ ਤਾਂ ਮੈਂ ਜ਼ਰੂਰ ਹਾਜ਼ਰੀ ਭਰਨ ਜਾਂਦਾ ਸੀ। ਉਹ ਕਹਿੰਦਾ ਕਿ ਮੈਂ ਬਾਬਾ ਜੀ ਨੂੰ ਕਿਵੇਂ ਛੱਡ ਸਕਦਾ ਹਾਂ, ਉਹਨਾਂ ਨੇ ਤਾਂ ਮੇਰੀ ਬਾਂਹ ਫੜੀ ਸੀ ਜਦੋਂ ਮੇਰਾ ਸਾਥ ਸਾਰੇ ਛੱਡ ਗਏ ਸਨ, ਉਦੋਂ ਬਾਬਾ ਜੀ ਮੇਰਾ ਸਾਥ ਦੇ ਰਹੇ ਸਨ। ਮੈਂ ਘਰ ਵਾਲਾ ਬਣਿਆ ਹਾਂ। ਹੁਣ ਜਦੋਂ ਮੇਰੇ ਭੈਣ ਭਰਾ ਮਾਤਾ ਪਿਤਾ ਮੇਰੇ ਕੋਲ ਆਉਂਦੇ ਹਨ ਤਾਂ ਦੇਖ ਕੇ ਕਹਿੰਦੇ ਹਨ, ਤੂੰ ਇੰਨਾ ਕਿਵੇਂ ਬਣਾ ਲਿਆ, ਤੂੰ ਇੰਨਾ ਤਾਂ ਬਣਾ ਹੀ ਨਹੀਂ ਸਕਦਾ ਸੀ। ਮੇਰੀ ਉਹਨਾਂ ਨੂੰ ਇੱਕੋ ਹੀ ਬੇਨਤੀ ਹੁੰਦੀ ਹੈ ਕਿ ਇਹ ਮੈਂ ਆਪ ਨਹੀਂ ਬਣਾਇਆ, ਇਹ ਤਾਂ ਬਾਬਾ ਜੀ ਦੀ ਕਿਰਪਾ ਦੇ ਨਾਲ ਬਣਿਆ ਹੈ, ਇਹ ਬਾਬਾ ਦੀਪ ਸਿੰਘ ਜੀ ਨੇ ਆਪ ਬਣਾਇਆ ਹੈ। ਬਾਬਾ ਜੀ ਦੀ ਕਿਰਪਾ ਮੇਰੇ ਤੇ ਵਰਤੀ ਹੈ ਕਿ ਮੈਂ ਅੱਜ ਆਪਣੇ ਘਰ ਵਿੱਚ ਬੈਠਾ ਹਾਂ। ਸਾਧ ਸੰਗਤ ਜੀ, ਜੇ ਕੋਈ ਵੀ ਸ਼ਰਧਾ ਭਾਵਨਾ ਨਾਲ ਉਸ ਦਰ ਤੇ ਜਾਂਦਾ ਹੈ, ਉਹਨਾਂ ਦੇ ਰੁਕੇ ਕੰਮ ਬਣ ਜਾਂਦੇ ਹਨ।
ਤੇ ਬਾਬਾ ਜੀ ਉਹਨਾਂ ਨੂੰ ਸਹੀ ਰਾਹ ਤੇ ਪਹੁੰਚਾ ਦਿੰਦੇ ਹਨ। ਬਸ ਸਾਡਾ ਵਿਸ਼ਵਾਸ ਪੱਕਾ ਹੋਣਾ ਚਾਹੀਦਾ ਹੈ। ਸੋ ਸਾਧ ਸੰਗਤ ਜੀ, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਿਰਪਾ ਕਰਕੇ ਜਰੂਰ ਦੱਸਿਓ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਰੂਰ ਲਿਖਿਓ ਜੀ, ਤਾਂ ਕਿ ਤੁਹਾਨੂੰ ਵੀ ਬਾਬਾ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਸਾਰੇ ਕੰਮ ਰਾਸ ਹੋਣ, ਤੁਹਾਡੇ ਸਾਰੇ ਕਾਰਜ ਰਾਸ ਹੋਣ ਜੀ। ਮਿਲਦੇ ਹਾਂ ਜੀ ਫਿਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ ਜੀ। Waheguru ਜੀ, ਬਾਬਾ ਦੀਪ ਸਿੰਘ ਜੀ ਤੁਹਾਡੇ ਤੇ ਕਿਰਪਾ ਕਰਨ। ਸਤਿ ਸ਼੍ਰੀ ਅਕਾਲ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।